ਰੀਸੈਂਟਲੀ ਵੀ ਸੌ ਕਿ ਇੱਕ ਪੁਲਿਸ ਸਟੇਸ਼ਨ ਸਦਰ ਦੀ ਇੱਕ ਵੀਡੀਓ ਆਈ ਸੀ, ਜਿਹਦੇ ਵਿੱਚ ਕਿ ਇੱਕ ਲੇਡੀ ਆਪਣੇ ਕੇਸ ਦਾ ਫਾਲੋ ਅਪ ਲੈਣ ਆਈ ਤੇ ਉੱਥੇ ਕੋਈ ਮਿਸਕਨਸੈਪਸ਼ਨ ਹੋ ਗਈ ਸੀ। ਤੇ ਇਹਦੇ ਵਿੱਚ ਮੈਂ ਕਲੈਰੀਫਿਕੇਸ਼ਨ ਦੇਣਾ ਚਾਹਾਂਗਾ ਕਿ ਇਸ ਕੇਸ ਦੇ ਵਿੱਚ ਟੋਟਲ 4 ਜਿਹੜੇ ਅਕਿਊਜ਼ਡ ਹੈ, they are already arrested. ਜਿਹੜੇ ਵੀ ਇਹਦੇ ਵਿੱਚ ਕਮੀ ਪੇਸ਼ੀ ਸੀ, ਉਹ ਦੂਰ ਕੀਤੀ ਜਾ ਰਹੀ ਹੈ। The challan is under checking and FSL ਜਿਹੜੀ ਰਿਪੋਰਟ ਸੀ ਇਹਦੇ ਵਿੱਚ, that was being awaited. However, follow up ਲੈਂਦੇ ਹੋਏ ਆਪਸ ਦੇ ਵਿੱਚ ਕੋਈ ਇਹਨਾਂ ਦੀ ਆਈਓ ਦੇ ਨਾਲ ਕੁਝ ਬਹਿਸਬਾਜ਼ੀ ਹੋ ਗਈ ਤੇ ਕੁਝ ਮਿਸਕਨਸੈਪਸ਼ਨ ਕ੍ਰੀਏਟ ਹੋ ਗਈ, ਜੋ ਕਿ ਮੈਂ ਕਲੀਅਰ ਕਰਨਾ ਚਾਹਾਂਗਾ ਕਿ this challan is being ready and ਇਹਨੂੰ ਫਾਈਨਲ ਰਿਪੋਰਟ ਬਹੁਤ ਇਹਦੇ ਵਿੱਚ ਪ੍ਰੋਸੈਸਸ ਹੁੰਦੇ ਹੈ। ਸਾਨੂੰ ਆਪਣੀ ਇਨਵੈਸਟੀਗੇਸ਼ਨ ਪੂਰੀ ਕਰਨ 'ਚ ਕਾਫੀ steps we have to follow. ਉਹਨੂੰ ਫੋਲੋ ਅਪ ਕਰਕੇ ਅਸੀਂ ਇਹਦਾ ਜਿਹੜਾ ਫਾਈਨਲ ਰਿਪੋਰਟ ਹੈ, that is being presented in the court. However, ਮੈਂ ਇਹ ਵੀ ਨਾਲ ਦੀ ਨਾਲ ਕਹਿਣਾ ਚਾਹੂੰਗਾ ਕਿ ਵੀ ਆਲ ਨੋ ਕਿ ਵਿੰਟਰਸ ਦਾ ਸੀਜ਼ਨ ਹੈ and there is a human behind the uniform as well. So I would like to tell all of you ਕਿ ਜਿਹੜੀ ਪੰਜਾਬ ਪੁਲਿਸ ਦਾ ਇੱਕ ਪ੍ਰੋਫੈਸ਼ਨਲ ਫੋਰਸ ਹੈ, ਅਸੀਂ ਦਿਨ ਰਾਤ, ਸਾਡੇ ਕਈ ਕੇਸਿਸ ਹੁੰਦੇ ਹੈ, ਕਈ ਆਈਓਸ ਕੋਲ ਡਿਫਰੈਂਟ ਟਾਈਪ ਆਫ ਵਰਕ ਹੁੰਦਾ ਹੈ, ਰਾਤ ਜਾਗ ਕੇ ਤੇ ਦਿਨੇ ਸਵੇਰੇ ਸਵੇਰੇ ਮਾਰਨਿੰਗ ਦੇ ਵਿੱਚ, ਅਰਲੀ ਮਾਰਨਿੰਗ 'ਚ we work for the service of the people. ਤੇ ਇਸ ਕਰਕੇ ਮੈਂ ਪਬਲਿਕ ਨੂੰ ਵੀ ਇਹ ਰਿਕੁਐਸਟ ਕਰਨਾ ਚਾਹੂੰਗਾ ਕਿ they should also acknowledge that and police ਦਾ ਵੱਧ ਤੋਂ ਵੱਧ ਯੋਗਦਾਨ ਤੇ ਸਾਥ ਉਹਨਾਂ ਨੂੰ ਦੇਣਾ ਚਾਹੀਦਾ ਹੈ, ਤੇ ਤਾਂ ਕਿ ਜੋ ਅਸੀਂ ਆਪਣੀ ਜੌਬ ਹੋਰ ਵਧੀਆ ਤੇ ਇੱਕ ਕਮਿਊਨਿਟੀ ਦੇ ਵਿੱਚ ਇੱਕ ਹਾਰਮਨੀ ਕ੍ਰੀਏਟ ਕਰਕੇ ਇੱਕ ਕਮਿਊਨਿਟੀ ਪੁਲਿਸਿੰਗ ਵੱਲ ਦੇ ਇਨੀਸ਼ੀਏਟਿਵ ਨੂੰ ਵੀ ਆਪਾਂ ਫਾਰਵਰਡ ਕਰ ਸਕੀਏ। Thank you everyone.